ਕਹਿੰਦੇ ਇਸ ਸੰਸਾਰ ਦੇ ਅੰਦਰ ਹਰੇਕ ਉਹ ਚੀਜ਼ ਨਾਸ਼ਵਾਨ ਹੈ ਜਿਸ ਚੀਜ਼ ਨੇ ਆਕਾਰ ਧਾਰਨ ਕੀਤਾ ਹੈ। ਇਸ ਦੁਨੀਆ ਦੇ ਵਿੱਚ ਜਿਹੜੀ ਚੀਜ਼ ਕ੍ਰੀਏਸ਼ਨ ਦੇ ਵਿੱਚ ਆਈ ਹੈ, ਉਹਨੇ ਇੱਕ ਦਿਨ ਡਿਸਟਰੋਇਡ ਜ਼ਰੂਰ ਹੋਣਾ ਹੈ। ਕਿਸੇ ਸ਼ਾਇਰ ਨੇ ਬੜੇ ਕਮਾਲ ਦੇ ਬੋਲ ਲਿਖੇ, ਉਹ ਕਹਿੰਦਾ ਹੈ, "तेरे जीवन में ये आगाज़ भी अगर दिन हुआ है तो होगी शाम भी।" ਦਿਨ ਵੇਲੇ ਸੂਰਜ ਦੀ ਪਹਿਲੀ ਚੜ੍ਹੀ ਹੋਈ ਕਿਰਨ ਹੀ ਇਸ ਗੱਲ ਦਾ ਸੰਦੇਸ਼ ਦਿੰਦੀ ਹੈ ਕਿ ਇਹਨੇ ਸ਼ਾਮ ਵੇਲੇ ਆਖਰੀ ਕਿਰਨ ਜ਼ਰੂਰ ਬਣਨਾ ਹੈ। ਮਾਂ ਦੀ ਗਰਭ ਵਿੱਚ ਪਲ ਰਿਹਾ ਬੱਚਾ ਜਦੋਂ ਦੁਨੀਆ ਦੇ ਉੱਤੇ ਆਉਂਦਾ ਹੈ ਨਾ, ਉਸ ਦੇ ਸਰੀਰ ਵਿੱਚੋਂ ਨਿਕਲਿਆ ਹੋਇਆ ਪਹਿਲਾ ਸਾਹ ਜਿਹੜਾ ਹੈ, ਉਹ ਇਸ ਗੱਲ ਦਾ ਸੰਦੇਸ਼ ਦਿੰਦਾ ਹੈ ਕਿ ਅੱਜ ਤੋਂ ਇਹਦੀ ਬੈਕ ਕਾਊਂਟਿੰਗ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਪਹਿਲਾ ਸਾਹ ਹੀ ਸਾਨੂੰ ਆਖਰੀ ਸਾਹ ਦਾ ਸੰਦੇਸ਼ ਦਿੰਦਾ ਹੈ। ਕਲੌਕ ਦੇਖਦੇ ਹੋ ਨਾ, ਘੜੀ 12 ਤੋਂ ਸ਼ੁਰੂ ਹੁੰਦੀ ਹੈ। ਜਦੋਂ ਇਨਸਾਨ ਟਾਈਮ ਗਿਣਦਾ ਹੈ, ਫਿਰ ਘਟਦਾ ਜਾਂਦਾ ਹੈ। ਉਹਨੇ ਉਸ ਚੱਕਰ ਦੇ ਉੱਤੇ ਅੰਤ ਵਿੱਚ ਆਉਣਾ ਜ਼ਰੂਰ ਹੈ। ਇਹ ਜ਼ਿੰਦਗੀ ਦੀ ਇੱਕ ਰੀਸਾਈਕਲਿੰਗ ਹੈ। ਅੱਜ ਪਹਿਲਾ ਸਾਹ ਅਸੀਂ ਸ਼ੁਰੂ ਕੀਤਾ ਹੈ, ਇਹਨੇ ਆਖਰੀ ਸਾਹ ਬਣ ਜਾਣਾ ਹੈ। ਮਾਲਕ ਆਖਣ ਲੱਗੇ, ਇਹ ਦੁਨੀਆ ਦੇ ਵਿੱਚ, ਇਸ ਸਮਾਜ ਦੇ ਵਿੱਚ ਜਿਹੜੀ ਵੀ ਚੀਜ਼ ਕ੍ਰੀਏਸ਼ਨ ਦੇ ਵਿੱਚ ਆਈ ਹੈ, ਜਿਹੜੀ ਬਣੀ ਹੈ, ਉਹਨੇ ਇੱਕ ਦਿਨ ਖਤਮ ਜ਼ਰੂਰ ਹੋਣਾ ਹੈ। ਗੁਰਦੇਵ ਦੀ ਬਾਣੀ ਦੇ ਸ਼ਬਦਾਂ ਨੂੰ ਪੜ੍ਹਦੇ ਹੋ ਨਾ, ਮਾਲਕ ਆਖਣ ਲੱਗੇ, "ਜੋ ਉਪਜਿਓ ਸੋ ਬਿਨਸ ਹੈ।" ਜਿਹੜੀ ਵੀ ਚੀਜ਼ ਬਣੀ ਹੈ, ਉਹਨੇ ਇੱਕ ਦਿਨ ਬਿਨਸਣਾ ਜ਼ਰੂਰ ਹੈ। ਈਵਨ ਇੱਥੋਂ ਤੱਕ ਕਿ ਇਨਸਾਨ ਦੇ ਮਨ ਦੇ ਵਿਚਾਰ ਪੈਦਾ ਹੁੰਦੇ ਨੇ ਨਾ, ਇਨਸਾਨ ਆਪਣੇ ਮਨ ਦੇ ਵਿਚਾਰਾਂ ਦੇ ਨਾਲ ਕਿਸੇ ਕਿਤਾਬ ਨੂੰ ਲਿਖਦਾ ਹੈ, ਮਿਹਨਤ ਕਰਕੇ 5 ਸਾਲ ਦੀ ਸਟੱਡੀ ਕਰਕੇ ਜਦੋਂ PhD ਕਰਕੇ ਡਾਕਟਰ ਬਣਦਾ ਹੈ ਨਾ, ਉਹ ਆਪਣੀ ਕਿਤਾਬ ਨੂੰ ਪਬਲਿਸ਼ ਕਰਦਾ ਹੈ। ਉਹਨੇ ਆਪਣੇ ਵਿਚਾਰਾਂ ਨੂੰ ਬਣਾਇਆ ਤੇ ਵਿਚਾਰਾਂ ਨੂੰ ਬਣਾ ਕੇ ਉਹਨੇ ਉਹਨੂੰ ਆਕਾਰ ਦੇ ਦਿੱਤਾ ਤੇ ਆਕਾਰ ਦਿੱਤਾ ਹੈ ਕਿਤਾਬ ਦੇ ਰੂਪ ਦੇ ਅੰਦਰ, ਅੱਖਰਾਂ ਦੇ ਵਿੱਚ। ਕੱਲ੍ਹ ਨੂੰ ਹੋਰ 5 ਸਾਲ ਬਾਅਦ, 10 ਸਾਲ ਬਾਅਦ ਕੋਈ ਨਵਾਂ ਵਿਦਵਾਨ ਉੱਠਿਆ, ਉਹਨੇ ਆਪਣੀ ਵਿਚਾਰਾਂ ਦੇ ਨਾਲ ਉਹਦੇ ਸਾਰੇ ਵਿਚਾਰਾਂ ਨੂੰ ਰੱਦ ਕਰ ਦਿੱਤਾ। ਹੁਣ ਉਹ ਇਨਸਾਨ ਰੋਏ ਕਿ ਮੈਂ ਤੇ ਇੰਨੀ ਮਿਹਨਤ ਦੇ ਨਾਲ ਇਹ ਚੀਜ਼ ਨੂੰ ਬਣਾਇਆ ਸੀ, ਇਸ ਇਨਸਾਨ ਨੇ ਖਤਮ ਕਰ ਦਿੱਤਾ। ਗੁਰਦੇਵ ਕਹਿਣ ਲੱਗੇ, ਜੋ ਉਪਜਿਓ, ਜਿਹੜੀ ਵੀ ਚੀਜ਼ ਪੈਦਾ ਹੋਈ ਹੈ, ਜਿਹਨੇ ਆਕਾਰ ਧਾਰਨ ਕੀਤਾ ਹੈ, ਉਹਨੇ ਇੱਕ ਦਿਨ ਖਤਮ ਜ਼ਰੂਰ ਹੋਣਾ ਹੈ। ਇਕੱਲੇ ਇਹਨੂੰ ਸਰੀਰ ਦੇ ਨਾਲ ਨਾ ਜੋੜ ਕੇ ਦੇਖੀਏ। ਪਹਿਲਾਂ ਤੇ ਇਨਸਾਨ ਦਾ ਸਰੀਰ ਜਾਂਦਾ ਸੀ ਨਾ ਦੁਨੀਆ ਵਿੱਚੋਂ, ਇਨਸਾਨ ਗਮ ਲੈਂਦਾ ਸੀ, ਗਮ ਲੈ ਕੇ ਇਨਸਾਨ ਰੱਬ ਨੂੰ ਤਾਨਾ ਜਾਂ ਮਿਹਣਾ ਦਿੰਦਾ ਸੀ, ਕਿਉਂਕਿ ਸਭ ਤੋਂ ਜ਼ਿਆਦਾ ਕੋਈ ਕੀਮਤੀ ਤੇ ਇਨਸਾਨ ਕੋਲ ਸਰੀਰ ਸੀ। ਅੱਜ ਵੀ ਹੈ, ਪਰ ਇਨਸਾਨ ਸਮਝਦਾ ਨਹੀਂ। ਸਰੀਰ ਘਰ ਦੇ ਵਿੱਚੋਂ ਜਾਣਾ, ਕਿਸੇ ਦੀ ਡੈਥ ਹੋਣੀ, ਕਿਸੇ ਦੀ ਮੌਤ ਹੋਣੀ ਤੇ ਉਹਨੂੰ ਭਾਣੇ ਦਾ ਨਾਮ ਦੇ ਦੇਣਾ ਕਿ ਜਿਹਦੇ ਅੱਗੇ ਤੇਰਾ ਚਾਰਾ ਨਹੀਂ ਚੱਲਦਾ ਉਹ ਭਾਣਾ ਹੈ। ਤੇ ਮਾਲਕ ਆਖਣ ਲੱਗੇ, ਕੱਲਾ ਇਸ ਪੰਕਤੀ ਨੂੰ ਆਪਣੇ ਸਰੀਰ ਦੇ ਨਾਲ ਨਾ ਜੋੜ ਕੇ ਦੇਖ, ਜਿਹੜੀ ਵੀ ਚੀਜ਼ ਤੂੰ ਹਾਸਲ ਕਰਦਾ ਹੈ ਉਹਨੇ ਆਕਾਰ ਤੇ ਧਾਰਨ ਜ਼ਰੂਰ ਕੀਤਾ ਹੈ ਨਾ। ਕਿਸੇ ਬਿਲਡਿੰਗ ਨੂੰ ਬਣਾਇਆ ਹੈ, ਕਿਸੇ ਕਿਤਾਬ ਨੂੰ ਲਿਖਿਆ ਹੈ, ਕਿਸੇ ਸਾਧਨ ਨੂੰ ਲਿਆ ਹੈ, ਉਹਨੇ ਆਕਾਰ ਧਾਰਨ ਕੀਤਾ ਹੈ। ਹੁਣ ਜਦੋਂ ਉਹ ਚੀਜ਼ ਟੁੱਟਦੀ ਹੈ, ਉਹ ਚੀਜ਼ ਖਤਮ ਹੁੰਦੀ ਹੈ, ਤੇ ਇਸ ਚੀਜ਼ ਦਾ ਉਲਾਂਭਾ ਜਾਂ ਤਾਨਾ ਜਾਂ ਮਿਹਣਾ ਰੱਬ ਨੂੰ ਜਾਂ ਅਕਾਲ ਪੁਰਖ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਨਾ ਦਈਏ। ਪਾਤਸ਼ਾਹ ਕਹਿਣ ਲੱਗੇ, ਮੈਂ ਤੇ ਤੈਨੂੰ ਪਹਿਲੇ ਸਾਹ ਦੇ ਨਾਲ ਚੀਜ਼ ਦੱਸ ਦਿੱਤੀ ਸੀ ਨਾ ਤੈਨੂੰ ਆਹ ਵਾਲੀ। ਹੁਣ ਕੋਈ ਚੀਜ਼ ਲੈ ਕੇ ਆਉਂਦੇ ਹੋ, ਕੰਪਨੀ ਉਹਨੂੰ ਇੰਸ਼ੋਰੈਂਸ ਦਿੰਦੀ ਹੈ। ਇੰਸ਼ੋਰੈਂਸ ਦੇਣ ਦਾ ਕਾਰਨ ਕੀ ਹੈ? ਕਿ ਤੇਰੀ ਚੀਜ਼ ਮਿਸਪਲੇਸ ਹੋ ਜਾਏ, ਆਹ ਤੈਨੂੰ ਦਿੱਤੀ ਹੈ, ਅੱਜ ਤੋਂ ਇਹ ਤੇਰੀ ਹੋ ਗਈ, ਇਹਦੇ ਨਾਲ ਤੈਨੂੰ ਇੱਕ ਪਾਲਿਸੀ ਦੇ ਰਹੇ ਹਾਂ। ਮਤਲਬ ਕਿ ਇਹ ਚੀਜ਼ ਪੱਕੀ ਨਹੀਂ ਰਹੇਗੀ, ਅਸੀਂ ਦਾਅਵਾ ਨਹੀਂ ਕਰਦੇ, ਚੀਜ਼ ਕੰਪਨੀ ਵੀ ਦਾਅਵਾ ਨਹੀਂ ਕਰਦੀ, ਹਾਂ ਤੇਰੀ ਸੇਫਟੀ ਵਾਸਤੇ ਅਸੀਂ ਕੁਝ ਨਾ ਕੁਝ ਦੇ ਰਹੇ ਹਾਂ, ਆਹ ਪਾਲਿਸੀ ਹੈ, ਤੇਰੀ ਮਿਸਪਲੇਸ ਹੋ ਜਾਏ, ਇਹ ਟੁੱਟ ਜਾਏ, ਇਹ ਖਤਮ ਹੋ ਜਾਏ, ਤੈਨੂੰ ਕਲੇਮ ਮਿਲ ਸਕਦਾ ਹੈ। ਇਨਸਾਨ ਉਦੋਂ ਮਾੜਾ ਜਿਹਾ ਉਹਨੂੰ ਪ੍ਰਪੇਅਰ ਕਰਦਾ ਹੈ ਆਪਣੇ ਆਪ ਨੂੰ, ਕਿਉਂ ਉਹਨੂੰ ਮਾੜਾ ਦਿਲਾਸਾ ਹੋ ਜਾਂਦਾ ਕਿ ਹਾਂ ਜਦੋਂ ਜਾਏਗੀ, ਦੂਰ ਹੋਏਗੀ, ਟੁੱਟੇਗੀ, ਖਤਮ ਹੋਏਗੀ, ਮੈਨੂੰ ਕਿਤੇ ਨਾ ਕਿਤੇ ਚੀਜ਼ ਮਿਲੇਗੀ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਉਹ ਮਾਲਕ ਨੇ ਜਿੱਥੇ ਸਰੀਰ ਦਿੱਤਾ ਹੈ, ਸਰੀਰ ਦਿੰਦਿਆਂ ਸਾਰ ਹੀ ਪਰਮਾਤਮਾ ਨੇ ਇੱਕ ਸਾਹਮਣੇ ਸਾਡੇ ਕੁਐਸਚਨਸ ਆ ਕੇ ਸਾਹਮਣੇ ਸਾਨੂੰ ਰੱਖ ਦਿੱਤੀਆਂ। ਪਾਤਸ਼ਾਹ ਕਹਿਣ ਲੱਗੇ, ਮੇਰੀਏ ਧੀਏ, ਮੇਰੀਏ ਬੱਚੀਏ, ਜਿਹੜੇ ਪੁੱਤ ਨੂੰ ਤੂੰ 9 ਮਹੀਨੇ ਗਰਭ ਦੇ ਵਿੱਚ ਪਾਲ ਕੇ ਆਪਣੀ ਦੁਨੀਆ ਦੇ ਉੱਤੇ ਲੈ ਕੇ ਆਈ ਆ ਨਾ, ਤੂੰ ਇਸ ਨੂੰ ਹੱਥਾਂ 'ਚ ਖੜਾਇਆ ਹੈ, ਹੱਥਾਂ ਵਿੱਚ ਰੱਖਿਆ ਹੈ, ਇੱਕ ਗੱਲ ਆਪਣੇ ਪੱਲੇ ਦੇ ਨਾਲ ਜ਼ਰੂਰ ਬਿਠਾ ਲਈ ਕਿ ਜਨਨੀ ਜਾਣਤ ਸੁਤ ਵੱਡਾ ਹੋਤ ਹੈ। ਜਨਨੀ ਦਾ ਅਰਥ ਹੈ ਜਨਨ ਵਾਲੀ ਮਾਂ, ਜਿਹਨੇ ਜਨਮ ਦਿੱਤਾ ਹੈ। ਤੇਰੇ ਮਨ ਦਾ ਮੇਰੀਏ ਬੱਚੀਏ ਇਹ ਭੁਲੇਖਾ ਹੈ ਕਿ ਹੁਣ ਵੱਡਾ ਹੋ ਰਿਹਾ ਹੈ, ਗੁਰਬਾਣੀ ਦੀ ਚੇਤਾਵਨੀ ਇਹ ਹੈ ਕਿ ਇਤਨਾ ਕੂ ਨਾ ਜਾਣੇ ਜੇ ਦਿਨ ਦਿਨ ਅਵਧ ਘਟਤ ਹੈ। ਇੰਨੀ ਕੁ ਗੱਲ ਨੂੰ ਤੂੰ ਜਾਣਦੀ ਨਹੀਂ ਕਿ ਹੁਣ ਇਹਨੇ ਦਿਨ ਬਾ ਦਿਨ ਇਹਨੇ ਘਟਣਾ ਹੈ। ਤੇ ਜਿਹੜੀ ਚੀਜ਼ ਇਨਸਾਨ ਕੋਲ ਨਾ ਰਹੇ, ਜਿਹਦੇ ਉੱਤੇ ਹੱਕ ਕੋਈ ਨਾ ਰਹੇ, ਇਨਸਾਨ ਉਹਨੂੰ ਵਰਤੇ ਬਸ, ਪਰ ਇਸ ਚੀਜ਼ ਦਾ ਦਾਅਵਾ ਨਾ ਕਰੇ ਮੇਰੇ ਕੋਲ ਰਹੇਗੀ। ਕੋਈ ਗਵਾਂਢੀ ਕੁਝ ਦਿਨਾਂ ਵਾਸਤੇ ਬਾਹਰ ਜਾਏ ਨਾ, ਉਹ ਜ਼ਿੰਮੇਵਾਰੀ ਦੇ ਕੇ ਜਾਂਦਾ, ਕਹਿੰਦਾ ਆਹ ਕਾਰ ਬਾਹਰ ਖੜ੍ਹੀ ਹੈ, ਇਹਦਾ ਖਿਆਲ ਰੱਖਿਓ, ਆਹ ਸਾਡਾ ਘਰ ਹੈ, ਇਹਦਾ ਖਿਆਲ ਰੱਖਿਓ। ਇਨਸਾਨ ਖਿਆਲ ਰੱਖਦਾ, ਕਹਿੰਦਾ ਵਰਤਣੀ ਹੋਏਗੀ ਤੁਸੀਂ ਕਿਤੇ ਲੈ ਕੇ ਚਲੇ ਜਾਓ, ਚਾਬੀ ਤੁਹਾਨੂੰ ਦੇ ਕੇ ਜਾ ਰਹੇ ਹਾਂ, ਮਹੀਨੇ ਬਾਅਦ ਆਵਾਂਗੇ, 2 ਮਹੀਨੇ ਬਾਅਦ ਆਵਾਂਗੇ, ਇਹਨੂੰ ਕਾਰ ਨੂੰ ਵਰਤ ਲਿਓ। ਇਨਸਾਨ ਵਰਤਦਾ ਵੀ ਹੈ, ਪਰ ਉਹਦਾ ਨਾ ਬਹੁਤਾ ਨੇਹ ਨਹੀਂ ਪਾ ਕੇ ਰੱਖਦਾ ਕਿ ਉਹਨੂੰ ਪਤਾ ਹੈ ਮੇਰੀ ਨਹੀਂ ਹੈ, ਮੈਂ ਵਰਤ ਰਿਹਾ, ਮਹੀਨੇ ਬਾਅਦ ਆ ਕੇ, 1.5 ਮਹੀਨੇ ਬਾਅਦ ਆ ਕੇ, 2 ਮਹੀਨੇ ਬਾਅਦ ਆ ਕੇ ਮੇਰੇ ਕੋਲ ਲੈ ਲੈਣਗੇ, ਮੇਰੀ ਨਹੀਂ ਹੈ। ਪਾਤਸ਼ਾਹ ਕਹਿਣਗੇ ਇਹ ਚੀਜ਼ਾਂ ਤੈਨੂੰ ਵਰਤਣ ਵਾਸਤੇ ਦਿੱਤੀਆਂ ਹੋਈਆਂ ਨੇ, ਇਹਨੂੰ ਪਿਆਰ ਕਰ, ਰੱਖ, ਸਾਂਭ ਕਰ, ਸਾਫ਼ ਸਫਾਈ ਕਰ। ਜਿੱਥੇ ਗੁਰੂਦੇਵ ਨੇ ਸਾਨੂੰ ਸਰੀਰ ਦਿੱਤਾ ਹੈ, ਮਾਲਕ ਨੇ ਜੇ ਇਹ ਗੱਲ ਕਹੀ ਹੈ ਕਿ ਤੇਰਾ ਸਰੀਰ ਨਾਲ ਨਹੀਂ ਜਾਏਗਾ, ਹੁਣ ਇਹਦਾ ਮਤਲਬ ਇਹ ਥੋੜ੍ਹੀ ਕਿ ਸਰੀਰ ਦੀ ਸਾਫ਼ ਸਫਾਈ ਨਹੀਂ ਕਰਨੀ। ਮਾਲਕ ਨੇ ਜਿੱਥੇ ਸਰੀਰ ਦਿੱਤਾ ਪਾਤਸ਼ਾਹ ਨੇ ਉੱਥੇ ਸਾਨੂੰ ਇਹ ਵੀ ਕਿਹਾ ਨਾ ਕਿ ਜਦੋਂ ਭਾਈ ਗੁਰਦਾਸ ਨੂੰ ਪੜ੍ਹਦੇ ਹੋ ਤੇ ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਵੰਦਾ, ਗੁਰ ਕੇ ਬਚਨ ਵਿਚਾਰ ਕੇ ਧਰਮਸ਼ਾਲਾ ਕੀ ਸੁਰਤ ਕਰੰਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿੱਥੇ ਤੈਨੂੰ ਪਰਮਾਤਮਾ ਨੇ ਸਰੀਰ ਦਿੱਤਾ ਹੈ, ਹੁਣ ਉਹ ਉਹੀ ਲੋਕ ਸਨ ਜਿਹਦੀ ਅਸੀਂ ਕੱਲ੍ਹ ਵਿਆਖਿਆ ਕਰ ਰਹੇ ਸੀ, ਸਰੀਰ ਨੂੰ ਨਵਾਉਣਾ ਨਹੀਂ, ਸਰੀਰ ਨੂੰ ਇਸ਼ਨਾਨ ਨਹੀਂ ਕਰਾਉਣਾ, ਸਰੀਰ ਦੀ ਸਫਾਈ ਨਹੀਂ ਕਰਨੀ, ਸਿਰ ਦੇ ਵਿੱਚ ਜੜਾਵਾਂ ਵੱਧ ਜਾਣੀਆਂ, ਗੂੰਦਾਂ ਲਾ ਲੈਣੀਆਂ ਸਿਰ ਨੂੰ, ਦਾੜ੍ਹੀ ਦੇ ਜੜਾਵਾਂ ਵੱਧ ਜਾਣੀਆਂ। ਤੇ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਇਹ ਕਰ ਰਹੇ ਹੋ, ਕਹਿੰਦੇ ਸਰੀਰ ਕਿਹੜਾ ਨਾਲ ਜਾਣਾ, ਇੱਥੇ ਸਵਾਹ ਹੋ ਜਾਣਾ। ਤੇ ਪਾਤਸ਼ਾਹ ਕਹਿਣਗੇ ਜੇ ਮੰਨ ਲਿਆ ਤੁਹਾਡਾ ਸਰੀਰ ਨਾਲ ਨਹੀਂ ਜਾਣਾ, ਜੇ ਜਿਹੜੀ ਚੀਜ਼ ਪਰਮਾਤਮਾ ਨੇ ਦਿੱਤੀ ਹੈ ਉਹਦੀ ਸਾਫ਼ ਸਫਾਈ ਕਰਨ ਦਾ ਫਰਜ਼ ਤੇ ਬਣਦਾ ਹੈ ਨਾ ਸਾਡਾ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੇ ਬਚਨ ਉਚਾਰਨ ਤੋਂ ਪਹਿਲਾਂ ਗੁਰਸਿੱਖ ਭਲਕੇ ਉੱਠ ਕਰ, ਭਲਕੇ ਦਾ ਅਰਥ ਹੈ ਅੰਮ੍ਰਿਤ ਵੇਲੇ, ਜਦੋਂ ਦਿਨ ਆਰੰਭ ਹੁੰਦਾ ਹੈ। ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਵੰਦਾ। ਪਹਿਲਾਂ ਸਭ ਤੋਂ ਪਹਿਲਾਂ ਉਹਦਾ ਫਰਜ਼ ਹੈ ਕਿ ਆਪਣੇ ਸਰੀਰ ਦੀ ਸਾਫ਼ ਸਫਾਈ ਕਰੇ। ਹੁਣ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਣਾ ਹੈ, ਪ੍ਰਕਾਸ਼ ਕਰਨਾ ਹੈ, ਪਾਠ ਕਰਨਾ ਹੈ, ਗੁਰੂ ਦੇ ਬਾਣੀ ਨੂੰ ਪੜ੍ਹਨਾ ਹੈ, ਤੇ ਸਰੀਰ ਸਾਫ਼ ਸੁਥਰਾ ਤੇ ਘੱਟੋ ਘੱਟ ਚਾਹੀਦਾ, ਮੈਂ ਗੁਰੂ ਦੇ ਕੋਲ ਜਾ ਰਿਹਾ ਹਾਂ।
ਇਨਸਾਨ ਨੇ ਕਿਸੇ ਆਪਣੇ ਗੈਸਟ ਨੂੰ ਮਿਲਣ ਵਾਸਤੇ ਜਾਣਾ ਹੋਏ, ਰਿਲੇਟਿਵ ਨੂੰ ਮਿਲਣ ਵਾਸਤੇ ਜਾਣਾ ਹੋਏ, ਸਾਫ਼ ਕੱਪੜੇ ਪਾਉਂਦਾ ਹੈ, ਪਰਫਿਊਮ ਲਗਾਏਗਾ, ਨਹਾਏਗਾ, ਸਫਾਈ ਕਰੇਗਾ। ਕਹਿੰਦਾ ਕਿਉਂ? ਕਹਿੰਦਾ ਉਹਦੇ ਕੋਲ ਜਾਣਾ, ਬੋਡੀ ਸਮੈਲ ਨਾ ਕਰੇ। ਹੁਣ ਗੁਰੂ ਦੇ ਨਾਲ ਸਾਂਝ ਪਾਉਣੀ ਹੈ, ਤੂੰ ਰੱਬ ਨੂੰ ਮਿਲਣ ਵਾਸਤੇ ਕਰ ਰਿਹਾ ਹੈ ਨਾ। ਜੋਗੀਆਂ ਨੂੰ ਕਹਿੰਦੇ ਕਿਉਂ ਕਰ ਰਿਹਾ? ਕਹਿੰਦੇ ਰੱਬ ਨੂੰ ਮਿਲਣਾ। ਤੇ ਆ ਗੰਦੇ ਸਰੀਰ ਨਾਲ ਰੱਬ ਤੁਹਾਨੂੰ ਮਿਲੇਗਾ? ਸਿਰ ਦੇ ਉੱਤੇ ਜੜਾਵਾਂ ਬਣਾਈਆਂ ਹੋਈਆਂ ਨੇ, ਰੁੱਖਾਂ ਦੀਆਂ ਗੂੰਦਾਂ ਲਾਹ ਕੇ ਆਪਣੇ ਵਾਲਾਂ ਦੇ ਵਿੱਚ ਰੱਖ ਰਹੇ ਹੋ, ਦਾੜ੍ਹੀ ਦਾ ਕੀ ਹਾਲ ਬਣਾਇਆ ਹੈ? ਭਾਈ ਗੁਰਦਾਸ ਜੀ ਕਹਿਣ ਲੱਗੇ, ਜਿਹੜਾ ਗੁਰੂ ਦਾ ਸਿੱਖ ਹੈ ਉਹ ਸਭ ਤੋਂ ਪਹਿਲਾਂ ਆਪਣੇ ਸਰੀਰ ਦੀ ਸੰਭਾਲ ਕਰਦਾ ਹੈ, ਸਾਫ਼ ਸਫਾਈ ਕਰਦਾ ਹੈ। ਅੰਮ੍ਰਿਤ ਵੇਲੇ ਸਰ ਨਵੰਦਾ ਗੁਰ ਕੈ ਬਚਨ ਉਚਾਰ ਕੇ, ਫਿਰ ਗੁਰੂ ਦੇ ਬਚਨਾਂ ਨੂੰ ਉਚਾਰਦਾ ਹੈ, ਬਾਣੀ ਪੜ੍ਹਦਾ ਹੈ, ਨਿਤਨੇਮ ਕਰਦਾ ਹੈ, ਬਾਣੀ ਦੇ ਨਾਲ ਸਾਂਝ ਪਾਉਂਦਾ ਹੈ। ਗੁਰ ਕੈ ਬਚਨ ਉਚਾਰ ਕੇ ਧਰਮਸ਼ਾਲਾ ਦੀ ਸੁਰਤ ਕਰਨ ਦਾ। ਪਾਤਸ਼ਾਹ ਕਹਿਣ ਲੱਗੇ ਜੇ ਸਰੀਰ ਤੇਰਾ ਨਾਲ ਨਹੀਂ ਜਾਣਾ, ਇਹਦਾ ਮਤਲਬ ਇਹ ਨਹੀਂ ਸਰੀਰ ਨੂੰ ਸਾਂਭਣਾ ਵੀ ਨਹੀਂ ਹੈ, ਸਰੀਰ ਦੀ ਸਾਫ਼ ਸਫਾਈ ਵੀ ਨਹੀਂ ਕਰਨੀ। ਪਾਤਸ਼ਾਹ ਕਹਿਣਗੇ ਦੁਨੀਆ ਦੇ ਲੋਕੋ ਇਹਦੇ ਨਾਲ ਪਿਆਰ ਪਾਓ, ਇਹਦੇ ਨਾਲ ਪਰ ਮੋਹ ਨਾ ਪਾਓ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਤੇ ਇਹ ਗੱਲ ਕਹਿੰਦੇ ਨੇ, ਕਹਿੰਦੇ ਮਹਾਰਾਜ ਕੇਵਲ ਇਹ ਚੀਜ਼ਾਂ ਨੂੰ ਨਕਾਰਦੇ ਨਹੀਂ ਹੈ, ਉਹ ਇਹ ਚੀਜ਼ਾਂ ਨੂੰ ਨਕਾਰ ਨਹੀਂ ਦਿੰਦੇ ਕਿ ਮੈਂ ਘਰ ਨਹੀਂ ਰੱਖਣਾ, ਮੈਂ ਬੱਚੇ ਨਹੀਂ ਰੱਖਣੇ, ਮੈਂ ਪਰਿਵਾਰ ਨਹੀਂ ਰੱਖਣਾ, ਮੈਨੂੰ ਇਹ ਚੀਜ਼ ਚਾਹੀਦੀ ਨਹੀਂ ਹੈ, ਮੈਨੂੰ ਪੈਸਾ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਜਿਹੜਾ ਗਾਉਣ ਵਾਲਾ ਹੁੰਦਾ ਹੈ ਨਾ, ਉਹ ਇਹ ਤੇਰੀਆਂ ਦਾਤਾਵਾਂ ਨੂੰ ਤੇਰੀਆਂ ਨਿਸ਼ਾਨੀਆਂ ਸਮਝ ਕੇ ਵੀ ਗਾਉਂਦਾ ਹੈ। ਉਹ ਕਹਿੰਦਾ ਵੀ ਨਾ ਇਹ ਪਰਮਾਤਮਾ ਦੀਆਂ ਦਾਤਾਂ ਨੇ। ਜਦੋਂ ਘਰ ਦੇ ਵਿੱਚੋਂ ਕੋਈ ਐਸਾ ਮੰਨ ਲਓ ਕਿ ਕਈ ਘਰ ਦੇ ਅੰਦਰ ਐਸਾ ਕੋਈ ਇੰਸੀਡੈਂਟ ਵਾਪਰ ਜਾਏ, ਪ੍ਰਾਣੀ ਘਰ ਤੋਂ ਚਲਿਆ ਜਾਏ ਛੱਡ ਕੇ ਜਵਾਨੀ ਦੀ ਉਮਰ ਵਿੱਚ, ਉਹਦਾ ਖੂਨ, ਉਹਦਾ ਜੰਮਿਆ ਹੋਇਆ ਬੱਚਾ ਜਦੋਂ ਅਸੀਂ ਘਰ ਦੇ ਵਿਹੜੇ ਵਿੱਚ ਖੇਡਦਾ ਦੇਖਦੇ ਹਾਂ, ਉਸ ਖੇਡ ਰਹੇ ਹੋਏ ਬੱਚੇ ਵੱਲ ਵੇਖ ਕੇ ਉਹ ਮਰੇ ਹੋਏ ਬੰਦੇ ਦੀ ਯਾਦ ਆ ਜਾਂਦੀ, ਕਹਿੰਦਾ ਇਹ ਉਹਦਾ ਪੁੱਤ ਹੈ, ਉਹਦੀ ਧੀ ਹੈ, ਉਹਦਾ ਖੂਨ ਹੈ, ਸਾਡੇ ਪਰਿਵਾਰ ਨੂੰ ਇਹਨੇ ਰਿਸ਼ਤਾ ਦਿੱਤਾ ਹੈ, ਸਾਡੇ ਪਰਿਵਾਰ ਦੀ ਵੰਸ਼ ਬਣਾਈ ਹੈ। ਯਾਦ ਆਉਂਦੀ ਕਿ ਨਹੀਂ ਆਉਂਦੀ? ਮਰੇ ਹੋਏ ਨੂੰ 20 ਸਾਲ ਹੋ ਜਾਣ, 30 ਸਾਲ ਹੋ ਜਾਣ, 35 ਸਾਲ ਹੋ ਜਾਣ, ਈਵਨ ਜਦੋਂ ਘਰ ਦੇ ਵਿੱਚੋਂ ਬੱਚੇ ਦੀ ਬਰਾਤ ਤੁਰਨ ਲੱਗਦੀ ਹੁੰਦੀ ਹੈ, ਅੱਖਾਂ ਸੇਜਲ ਹੋ ਜਾਂਦੀਆਂ ਨੇ। ਕਹਿੰਦੇ ਰੋ ਕਿਉਂ ਰਹੇ ਹੋ? ਕਹਿੰਦੇ ਛੋਟਾ ਜਿਹਾ ਸੀ ਜਦੋਂ ਇਹਦਾ ਪਿਓ ਦੁਨੀਆ ਤੋਂ ਚਲਿਆ ਗਿਆ ਸੀ, ਅੱਜ ਇਹ ਘੋੜੀ ਚੜ੍ਹਨ ਲੱਗਿਆ, ਅੱਜ ਇਹਨੂੰ ਵੇਖਣ ਵਾਲਾ ਨਹੀਂ ਹੈ ਇੱਥੇ। ਯਾਦ ਆ ਜਾਂਦੀ ਹੈ ਨਾ। ਮਹਾਰਾਜ ਕਹਿੰਦੇ ਪਰਮਾਤਮਾ ਜਿਹੜੇ ਤੇਰੇ ਗੁਣਾਂ ਨੂੰ ਗਾਉਂਦੇ ਨੇ ਨਾ, ਉਹਨਾਂ ਨੂੰ ਨਕਾਰਦੇ ਨਹੀਂ ਹੈ।
ਉਹ ਤੇ ਗਾਉਂਦੇ ਨੇ ਤੇਰੀਆਂ ਦਾਤਾਂ ਸਮਝ ਕੇ। ਗਾਵੇ ਕੋ ਦਾਤ, ਜਪਜੀ ਸਾਹਿਬ ਦੀ ਪੌੜੀ ਪੜ੍ਹੋ ਤੀਸਰੀ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਪਰਮਾਤਮਾ ਕੋਈ ਤੈਨੂੰ ਗਾਉਂਦਾ ਹੈ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ, ਤੇਰੀਆਂ ਨਿਸ਼ਾਨੀਆਂ ਸਮਝ ਕੇ ਕਿ ਤੇ ਪਰਮਾਤਮਾ ਨੇ ਦਾਤਾਂ ਨੇ। ਪਾਤਸ਼ਾਹ ਕਹਿਣ ਲੱਗੇ, ਹਾਂ ਇਹਨੂੰ ਦਾਤਾਵਾਂ ਸਮਝ ਕੇ ਗਾਓ, ਨਿਸ਼ਾਨੀਆਂ ਸਮਝ ਕੇ ਗਾਓ, ਪਰ ਇਹਦੇ ਨਾਲ ਮੋਹ ਨਾ, ਹਾਏ ਹਾਏ ਇਹਦੇ ਬਿਨਾਂ ਮਰ ਹੀ ਚੱਲੇ। ਮਹਾਰਾਜ ਆਖਣ ਲੱਗੇ ਸਾਚ ਧਣੀ, ਪਰ ਇੱਕ ਗੱਲ ਯਾਦ ਰੱਖਣੀ, ਉਹ ਪਰਮਾਤਮਾ ਹੀ ਕੇਵਲ ਸੱਚਾ ਹੈ ਤੇ ਸਦੀਵੀ ਹੋਂਦ ਵਾਲਾ ਹੈ। ਦੁਨੀਆ ਵਿੱਚੋਂ ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ, ਦੁਨੀਆ ਵਿੱਚ ਕਮਾਇਆ ਹੋਇਆ ਧਨ ਵੀ ਖਤਮ ਹੋ ਜਾਏਗਾ, ਬਣਾਏ ਹੋਏ ਰਿਸ਼ਤੇ ਵੀ ਖਤਮ ਹੋ ਜਾਣਗੇ, ਕਮਾਈ ਹੋਈ ਪ੍ਰਾਪਰਟੀ ਵੀ ਖਤਮ ਹੋ ਜਾਏਗੀ। ਮਾਲਕ ਆਖਣਗੇ ਇੱਕ ਚੀਜ਼ ਖਤਮ ਨਹੀਂ ਹੋਏਗੀ, ਉਹ ਹੈ ਪਰਮਾਤਮਾ ਤੇ ਪਰਮਾਤਮਾ ਦੀ ਹੋਂਦ ਤੇ ਪਰਮਾਤਮਾ ਦੇ ਗੁਣ। ਜਗ ਆਏ ਵਿਨਾਸ਼ਾ, ਜਗ ਵਿਨਾਸ਼ ਹੈ, ਜਗ ਬਿਨਸਨਹਾਰ ਹੈ, ਜਗ ਖਤਮ ਹੈ, ਇੱਕ ਦਿਨ ਖਤਮ ਹੋਏਗਾ ਵੀ, ਸਰੀਰ ਵੀ ਖਤਮ ਹੋਏਗਾ, ਪਰ ਉਸ ਮਾਲਕ ਦੇ ਗੁਣ, ਉਸ ਮਾਲਕ ਦੀ ਹੋਂਦ ਕਦੇ ਖਤਮ ਨਹੀਂ ਹੋਏਗੀ। ਦੁਨੀਆ ਉੱਤੋਂ ਕਿੰਨੇ ਐਸੇ ਲੋਕ ਨੇ ਜਿਹੜੇ ਮਰ ਕੇ ਚਲੇ ਗਏ, ਪਰ ਜਿਹੜਾ ਉਹਨਾਂ ਦਾ ਗੁਣ ਸੀ ਨਾ, ਉਹਨਾਂ ਦੇ ਗੁਣਾਂ ਕਰਕੇ ਉਹਨਾਂ ਦੇ ਦਿਹਾੜੇ ਮਨਾਏ ਜਾਂਦੇ ਨੇ। ਭਾਈ ਮਨੀ ਸਿੰਘ ਸਰੀਰ ਰੂਪ ਤੇ ਚਲੇ ਗਏ। ਭਾਈ ਮਨੀ ਸਿੰਘ ਦੇ ਅੰਦਰ ਕੀ ਸੀ ਐਸਾ ਜਿਹਨੂੰ ਅੱਜ ਗਾਇਆ ਜਾ ਰਿਹਾ ਹੈ? ਭਾਈ ਮਨੀ ਸਿੰਘ ਦੇ ਨਾਮ ਦੇ ਉੱਤੇ ਅੱਜ ਅਸੀਂ ਵੱਡੇ ਵੱਡੇ ਗੁਰਮਤਿ ਸਮਾਗਮ ਰੱਖਦੇ ਹਾਂ। ਉਹ ਸੀ ਨਿਡਰਤਾ। ਭਾਈ ਕਨ੍ਹਈਏ ਨੂੰ ਗਏ ਨੂੰ ਕਿੰਨੇ ਸਾਲ ਹੋ ਗਏ, ਸਰੀਰਕ ਤੌਰ ਉੱਤੇ ਚਲੇ ਗਏ। ਭਾਈ ਕਨ੍ਹਈਏ ਨੂੰ ਯਾਦ ਕੀਤਾ ਜਾਂਦਾ ਹੈ ਨਾਮ ਕਰਕੇ, ਕਿਹੜੀ ਚੀਜ਼ ਕਰਕੇ? ਭਾਈ ਕਨ੍ਹਈਏ ਦੇ ਅੰਦਰ ਵੱਖਰਤਾ ਚੀਜ਼ ਨਹੀਂ ਸੀ ਹੈ, ਭਾਈ ਕਨ੍ਹਈਏ ਦੇ ਅੰਦਰ ਮੇਰ ਤੇਰ ਨਹੀਂ ਸੀ ਹੈ। ਪਾਤਸ਼ਾਹ ਕਹਿਣ ਲੱਗੇ ਸਾਚ ਧਣੀ, ਕੇਵਲ ਉਹ ਪਰਮਾਤਮਾ ਸੱਚਾ ਹੈ ਤੇ ਪਰਮਾਤਮਾ ਦੇ ਗੁਣ ਸੱਚੇ ਹਨ। ਐਸੇ ਵੀ ਦੁਨੀਆ ਦੇ ਲੋਕ ਹੈ ਨਾ, ਜਦੋਂ ਦੁਨੀਆ ਤੋਂ ਮਰ ਕੇ ਚਲੇ ਜਾਂਦੇ ਨੇ, ਇਨਸਾਨ ਉਹਨਾਂ ਨੂੰ ਪੁੱਛਦਾ ਵੀ ਨਹੀਂ। ਜੇਕਰ ਯਾਦ ਕਰਦਾ ਹੈ ਤੇ ਕਹਿੰਦਾ ਚੰਗਾ ਹੋਇਆ ਦੁਨੀਆ ਦੇ ਉੱਤੋਂ ਚਲਿਆ ਗਿਆ, ਕੋਈ ਸਮਾਜ ਵਾਸਤੇ ਚੰਗਾ ਕੰਮ ਨਹੀਂ ਸੀ ਕੀਤਾ। ਮਾਲਕ ਆਖਣ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜਾ ਇਨਸਾਨ ਸਾਚ ਧਣੀ ਸੱਚੇ ਰਸਤੇ ਉੱਤੇ ਤੁਰਦਾ ਹੈ, ਉਸ ਧਨੀ ਪਰਮਾਤਮਾ ਨਾਲ ਜੁੜਦਾ ਹੈ ਤੇ ਸਮਾਜ ਦੁਨੀਆ ਵਿੱਚ ਸਰੀਰਕ ਤੌਰ ਦੇ ਉੱਤੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਉਸਤਤ ਨੂੰ ਗਾਉਂਦਾ ਹੈ।
ਸਾਚ ਧਣੀ ਜਗ ਆਏ ਬਿਨਾਸਾ। ਜਗ ਬਿਨਸਨਹਾਰ ਹੈ, ਜਗ ਖਤਮ ਹੋਏਗਾ। ਮਾਲਕ ਆਖਣ ਲੱਗੇ, ਹਾਂ, ਕੌਣ ਛੁੱਟਦਾ ਹੈ ਐਸੇ ਬੰਧਨ ਤੋਂ? ਛੁਟਸ ਪ੍ਰਾਣੀ ਗੁਰਮੁਖ ਦਾਸਾ। ਜਿਹੜਾ ਗੁਰਮੁਖ ਉਹ ਪ੍ਰਾਣੀ ਗੁਰੂ ਦਾ ਦਾਸ ਬਣ ਜਾਏ ਨਾ, ਗੁਰੂ ਵੱਲ ਮੁਖ ਕਰਕੇ ਆਪਣੀ ਜ਼ਿੰਦਗੀ ਨੂੰ ਜਿਉਣ ਲਈ, ਪਾਤਸ਼ਾਹ ਕਹਿਣ ਲੱਗੇ ਉਹ ਇਸ ਬੰਧਨਾਂ ਤੋਂ ਛੁੱਟ ਜਾਂਦਾ ਹੈ। ਮਾਲਕ ਆਖਣ ਲੱਗੇ ਦੁਨੀਆ ਦੇ ਵਿੱਚ ਐਸੇ ਵੀ ਲੋਕ ਨੇ। ਆਸਾ ਮਹਿਲਾ ਪਹਿਲਾ, ਆਸਾ ਰਾਗ ਦੇ ਅੰਦਰ ਪਹਿਲੇ ਗੁਰਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਸ਼ਬਦ ਹੈ। ਮਹਾਰਾਜ ਕਹਿਣ ਲੱਗੇ ਸਭ ਜਪ ਸਭ ਤਪ ਸਭ ਚਤੁਰਾਈ। ਇਹ ਬੰਦੇ ਦੀਆਂ ਜਪ ਤਪ, ਇਹ ਬੰਦੇ ਦੀਆਂ ਚਤੁਰਾਈਆਂ। ਪਾਤਸ਼ਾਹ ਕਹਿਣਗੇ ਬੰਦਾ ਜਪ ਬੜਾ ਕਰਦਾ ਹੈ, ਇੱਕ ਜਗ੍ਹਾ ਦੇ ਉੱਤੇ ਬੈਠ ਕੇ ਕਹਿੰਦਾ ਮੈਂ ਜਪ ਕਰ ਰਿਹਾ, ਮੈਂ ਤਪ ਕਰ ਰਿਹਾ। ਪਾਤਸ਼ਾਹ ਕਹਿਣ ਲੱਗੇ ਇਹ ਜਪਾਂ ਦੇ ਨਾਲ, ਇਹ ਤਪਾਂ ਦੇ ਨਾਲ, ਇਹ ਚਲਾਕੀਆਂ ਦੇ ਨਾਲ ਤੇ ਇਹ ਚਤੁਰਾਈਆਂ ਦੇ ਨਾਲ ਕਦੇ ਰੱਬ ਨੂੰ ਪਾਇਆ ਨਹੀਂ ਜਾ ਸਕਦਾ ਤੇ ਨਾ ਹੀ ਇਹਨਾਂ ਬੰਧਨਾਂ ਤੋਂ ਮੁਕਤ ਹੋਇਆ ਜਾ ਸਕਦਾ। ਭਾਈ ਸਾਹਿਬ ਨੇ ਆਖਰੀ ਸ਼ਬਦ ਪੜ੍ਹਿਆ ਨਾ, ਉਹ ਭਾਈ ਗੁਰਦਾਸ ਜੀ ਦਾ ਉਹ ਕਵਿਤ ਹੈ। ਮਾਲਕ ਭਾਈ ਗੁਰਦਾਸ ਜੀ ਆਪਣੀ ਵਾਰ ਦੇ ਅੰਦਰ, ਭਾਈ ਗੁਰਦਾਸ ਜੀ ਦੀ ਵਾਰ ਜਿਹੜਾ ਆਖਰੀ ਸ਼ਬਦ ਪੜ੍ਹਿਆ ਹੈ। ਕਿੰਨੇ ਐਸੇ ਲੋਕ ਨੇ ਪਰਮਾਤਮਾ ਜੋ ਲੱਖ ਜਪ ਲੱਖ ਤਪ ਕਰ ਰਹੇ ਨੇ, ਲੱਖਾਂ ਲੋਕ ਤੈਨੂੰ ਜਪ ਰਹੇ ਨੇ, ਤਪ ਕਰ ਰਹੇ ਨੇ, ਸੰਜਮ ਕਰ ਰਹੇ ਨੇ ਕਿ ਮੈਂ ਖਾਣ ਪੀਣ ਦਾ ਸੰਜਮ ਕਰ ਰਿਹਾ, ਮੈਂ ਨਹਾਉਣ ਦਾ ਸੰਜਮ ਕਰ ਰਿਹਾ, ਮੈਂ ਬੋਲਣ ਦਾ ਸੰਜਮ ਕਰ ਰਿਹਾ, ਮੈਂ ਬਰਤਨਾਂ ਵਿੱਚ ਨਹੀਂ ਖਾਂਦਾ, ਮੈਂ ਪੱਤਲ ਵਿੱਚ ਨਹੀਂ ਖਾਂਦਾ। ਸੰਜਮ ਹੀ ਹੈ। ਕਿੰਨੇ ਲੋਕੀ ਐਸੇ ਕਰ ਰਹੇ ਨੇ। ਭਾਈ ਗੁਰਦਾਸ ਜੀ ਦੇ ਜਦੋਂ ਵਾਰਾਂ ਨੂੰ ਪੜ੍ਹੋਗੇ ਨਾ, ਭਾਈ ਗੁਰਦਾਸ ਜੀ ਪਹਿਲਾਂ ਆਪਣੀਆਂ ਉਦਾਹਰਨਾਂ ਦਿੰਦੇ ਨੇ, ਜਿਹੜੀ ਗੁਰਮਤਿ ਹੁੰਦੀ ਹੈ ਉਹ ਆਖਰੀ ਪੰਕਤੀ 'ਚ ਜਾ ਕੇ ਸਮਝਾਉਂਦੇ ਨੇ। ਪਹਿਲਾਂ ਸਾਰੀਆਂ ਪੰਕਤੀਆਂ ਦੇ ਵਿੱਚ ਉਦਾਹਰਨਾਂ ਦਿੰਦੇ ਨੇ ਕਿ ਦੁਨੀਆ ਦੇ ਲੋਕ ਆਹ ਵੀ ਕਰ ਰਹੇ ਨੇ, ਦੁਨੀਆ ਦੇ ਲੋਕ ਆਹ ਵੀ ਕਰ ਰਹੇ ਨੇ, ਤੇ ਬਹੁਤੇ ਲੋਕ ਐਸੇ ਨੇ ਜਿਹੜੀ ਉਸ ਉਦਾਹਰਨ ਨੂੰ ਗੁਰਮਤਿ ਸਮਝ ਕੇ ਕਹਿੰਦੇ ਵੇਖੋ ਜੀ ਭਾਈ ਗੁਰਦਾਸ ਜੀ ਤੇ ਇਹ ਵੀ ਕੰਮ ਕਰਨ ਵਾਸਤੇ ਕਹਿੰਦੇ ਨੇ ਨਾ, ਉਹ ਉਦਾਹਰਨਾਂ ਹੁੰਦੀਆਂ ਨੇ। ਭਾਈ ਗੁਰਦਾਸ ਜੀ ਦੇ ਕਵਿਤਾ ਨੂੰ ਪੜ੍ਹ ਲਓ, ਭਾਈ ਗੁਰਦਾਸ ਜੀ ਦੇ ਵਾਰਾਂ ਨੂੰ ਪੜ੍ਹ ਲਓ, ਤੇ ਭਾਈ ਗੁਰਦਾਸ ਜੀ ਪਹਿਲੀਆਂ 6 ਪੰਕਤੀਆਂ ਦੇ ਵਿੱਚ 5 ਪੰਕਤੀਆਂ 'ਚ ਉਦਾਹਰਨਾਂ ਦਿੰਦੇ ਨੇ ਤੇ ਆਖਰੀ ਪੰਕਤੀ 'ਚ ਜਾ ਕੇ ਫਿਰ ਉਹ ਗੁਰਮਤਿ ਸਮਝਾਉਂਦੇ ਨੇ ਕਿ ਗੁਰਮਤਿ ਦਾ ਫਲਸਫਾ ਆਹ ਕਹਿ ਰਿਹਾ ਹੈ। ਲੱਖ ਜਪ ਤਪ ਲਗ ਸੰਜਮਾ ਹੋਮ ਜਗ ਲੱਖ ਵਰਤ ਕਰੰਦੇ। ਬੜੇ ਲੋਕ ਐਸੇ ਨੇ ਜਿਹੜੇ ਵਰਤ ਵੀ ਕਰਦੇ, ਸੰਜਮ ਕਰਦੇ ਨੇ। ਮਹਾਰਾਜ ਭਾਈ ਗੁਰਦਾਸ ਜੀ ਕਹਿਣਗੇ ਲੱਖ ਤੀਰਥ ਲੱਖ ਉਲਖਾ ਲੱਖ ਪੁਰੀਆਂ ਲੱਖ ਪੁਰਬ ਲਗੰਦੇ। ਕਿੰਨੇ ਐਸੇ ਨੇ ਜਿਹੜੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਰਹੇ ਨੇ, ਪਰ ਕਹਿਣ ਲੱਗੇ ਅਗਨੀ ਅੰਗ ਜਲਾਏਂਦੇ, ਆਪਣੇ ਆਪ ਨੂੰ ਅੱਗ ਦੇ ਵਿੱਚ ਜਾ ਕੇ ਬਿਠਾ ਦੇਣਾ, ਜਦੋਂ ਐਸੀਆਂ ਮੈਥੋਲੋਜੀ ਇਹ ਕਹਾਣੀਆਂ ਨੂੰ ਪੜ੍ਹਦੇ ਹੋ ਨਾ ਜਦੋਂ, ਤੇ ਦੇਖੋ ਕਿੰਨੇ ਉਹ ਕੋਈ ਜਪ ਕਰ ਰਿਹਾ ਸੀ, ਉਹਨੇ ਜਾ ਕੇ ਉਹਨੂੰ ਜਾ ਕੇ ਹਿਲਾ ਦਿੱਤਾ, ਉਹ ਕ੍ਰੋਧ ਹੋ ਗਿਆ, ਕ੍ਰੋਧੀ ਹੋਏ ਨੇ ਉਹਨੇ ਸ਼ਰਾਪ ਦੇ ਦਿੱਤਾ। ਕੋਈ ਅਗਨੀ ਦੇ ਵਿੱਚ ਬੈਠਾ ਹੋਇਆ ਸੀ, ਉਹਨੇ ਜਾ ਕੇ ਉਹਦੀ ਭਗਤੀ ਨੂੰ ਭੰਗ ਕਰ ਦਿੱਤਾ, ਉਹਨੇ ਫੇਰ ਜਾ ਕੇ ਸ਼ਰਾਪ ਦੇ ਦਿੱਤਾ। ਤੇ ਮਹਾਰਾਜ ਕਹਿੰਦੇ ਐਸੇ ਜਪ ਤੇ ਐਸੇ ਤਪ ਨੂੰ ਕਰਨਾ ਕੀ ਹੈ ਜਿਹੜਾ ਤੇਰੇ ਅੰਦਰ ਕ੍ਰੋਧ ਹੀ ਨਹੀਂ ਮੁਕਾ ਸਕਿਆ। ਹੈ ਨਹੀਂ ਐਸਾ ਜਿਹੜਾ ਆਪਣੇ ਅੰਦਰੋਂ ਵਿਕਾਰ ਨੂੰ ਖਤਮ ਨਾ ਕਰ ਸਕਿਆ। ਕਿਸੇ ਦਾ ਤੀਜਾ ਨੇਤਰ ਖੁੱਲਿਆ ਜੀ, ਕ੍ਰੋਧੀ ਹੋ ਗਿਆ, ਕ੍ਰੋਧ ਹੋ ਕੇ ਉਹਨੇ ਭਸਮ ਕਰ ਦਿੱਤਾ। ਮਹਾਰਾਜ ਕਹਿੰਦੇ ਐਸੇ ਜਪ ਨੂੰ, ਐਸੇ ਤਪ ਨੂੰ ਕੀ ਕਰਨਾ ਹੈ ਜਿਹੜਾ ਤੇਰੇ ਅੰਦਰੋਂ ਵਿਕਾਰ ਨਾ ਖਤਮ ਕਰ ਸਕਿਆ। ਭਾਈ ਗੁਰਦਾਸ ਜੀ ਕਹਿਣ ਲੱਗੇ, ਅਗਨੀ ਅੰਗ ਜਲਾਇੰਦੇ ਲੱਖ ਹਿਮਾਚਲ ਜਾਏ ਗਲੰਦੇ, ਉੱਚੀਆਂ ਪਹਾੜੀਆਂ ਪਰਬਤਾਂ ਦੇ ਉੱਤੇ ਜਾ ਕੇ ਬੈਠ ਗਏ। ਗੁਰਸਿੱਖੀ ਸੁਖ ਤਿਲ ਨਾ ਲਹੰਦੇ। ਕਹਿੰਦੇ ਉਹ ਗੁਰਸਿੱਖੀ ਦੇ ਇਸ ਫਲ ਨੂੰ ਉਹ ਤਿਲ ਮਾਤਰ ਵੀ ਉਹ ਜਾਣ ਨਹੀਂ ਸਕਦੇ ਕਿ ਗੁਰਸਿੱਖੀ ਜਿਹੜੀ ਹੈ ਉਹ ਆਹ ਚੀਜ਼ਾਂ ਦੇ ਨਾਲ ਕਮਾਈ ਨਹੀਂ ਜਾ ਸਕਦੀ। ਸਿੱਖਣ ਦੀ ਦਾਤ ਆ ਜਪ ਤਪ ਸੰਜਮਾਂ ਦੇ ਨਾਲ, ਵਰਤਾਂ ਦੇ ਨਾਲ ਸਰੀਰ ਨੂੰ ਕਸ਼ਟ ਦੇ ਕੇ ਕਦੇ ਕਮਾਇਆ ਨਹੀਂ ਜਾ ਸਕਦਾ। ਮਹਾਰਾਜ ਕਹਿਣ ਲੱਗੇ, ਸਭ ਜਪ ਸਭ ਤਪ ਸਭ ਚਤੁਰਾਈ, ਉੱਜੜ ਭਰਮੇ ਰਾਹ ਨਾ ਪਾਈ। ਇਹ ਇਨਸਾਨ ਨੂੰ ਉਜਾੜ ਦਿੰਦੀ ਹੈ, ਭਟਕਾ ਦਿੰਦੀ ਹੈ, ਰਸਤੇ ਨਹੀਂ ਪਾਉਂਦੀ। ਕੋਈ ਇਨਸਾਨ ਪਾਠ ਕਰ ਰਿਹਾ ਹੋਏ ਤੇ ਜੇਕਰ ਇਨਸਾਨ ਕੋਈ ਗੱਲ ਹੀ ਕਰ ਰਿਹਾ ਹੋਏ ਨਾ, ਭਾਵੇਂ ਜ਼ਰੂਰੀ, ਖਿੱਚ ਕੇ ਪੈ ਜਾਏਗਾ। ਤੇ ਮਹਾਰਾਜ ਆਖਣ ਲੱਗੇ, ਤੇਰੇ ਅੰਦਰ ਵੀ ਬਾਣੀ ਪੜ੍ਹ ਕੇ ਵੀ ਸਹਿਜ ਨਹੀਂ ਆਇਆ, ਟਿਕਾ ਨਹੀਂ ਆਇਆ, ਕ੍ਰੋਧ ਨਹੀਂ ਤੇਰੇ ਅੰਦਰੋਂ ਗਿਆ, ਤੇਰੇ ਅੰਦਰ ਹੰਕਾਰ ਨਹੀਂ ਗਿਆ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਜਿਹੜਾ ਹੰਕਾਰ ਖਤਮ ਕਰਨ ਵਾਸਤੇ ਗੁਰਬਾਣੀ ਪੜ੍ਹਦਾ ਸੀ, ਬਹੁਤੇ ਐਸੇ ਲੋਕ ਨੇ ਉਸੇ ਗੁਰਬਾਣੀ ਦੇ ਹੰਕਾਰ ਨੂੰ ਸਿਰ ਤੇ ਚੁੱਕ ਕੇ ਰੱਖ ਲਿਆ। ਮੈਂ ਜੀ ਸਵੇਰੇ ਜਾਂਦਾ ਹਾਂ, ਮੈਂ ਸਵੇਰੇ ਇੰਨੇ ਵਜੇ ਉੱਠਦਾ ਹਾਂ। ਉੱਠਦਾ ਹੈ ਆਪਣੀ ਲੋੜ ਵਾਸਤੇ ਉੱਠਦਾ ਹੈ। ਮਹਾਰਾਜ ਕਹਿਣ ਲੱਗੇ, ਸਭ ਜਪ ਸਭ ਤਪ ਸਭ ਚਤੁਰਾਈ, ਉੱਜੜ ਭਰਮੇ ਰਾਹ ਨਾ ਪਾਈ। ਕਿ ਇਹ ਚੀਜ਼ਾਂ ਦੇ ਨਾਲ ਤੇਰੇ ਅੰਦਰ ਤੂੰ ਰਸਤੇ ਉੱਤੇ ਪਿਆ ਗੁਰੂ ਦੇ ਦਿੱਤੇ ਹੋਏ ਤੇ ਤੇਰੇ ਅੰਦਰ ਪਿਆਰ ਪੈਦਾ ਹੋਇਆ, ਤੇਰੇ ਅੰਦਰ ਹੰਕਾਰ ਤੇ ਕ੍ਰੋਧ ਖਤਮ ਹੋਇਆ। ਜਿਹੜੇ ਹੰਕਾਰ ਨੂੰ ਦੂਰ ਕਰਨ ਵਾਸਤੇ ਬਾਣੀ ਪੜ੍ਹ ਰਿਹਾ ਸੀ, ਕੀ ਉਹ ਹੰਕਾਰ ਤੋਂ ਬਚਿਆ ਕਿ ਇਸੇ ਬਾਣੀ ਦੇ ਹੰਕਾਰ ਨੂੰ ਸਿਰ ਤੇ ਰੱਖ ਲਿਆ? ਮਹਾਰਾਜ ਆਖਣ ਲੱਗੇ, ਬਿਨ ਬੂਝੇ ਕੋ ਥਾਈ ਨਾ ਪਾਈ। ਪਰ ਹਾਂ, ਗੁਰੂ ਦੇ ਸ਼ਬਦ ਨੂੰ ਬੁੱਝੇ ਤੋਂ ਬਿਨਾਂ ਤੂੰ ਰਾਹ ਨਹੀਂ ਪੈ ਸਕਦਾ। ਮਹਾਰਾਜ ਕਹਿਣਗੇ, ਨਾਮ ਵਿਹੂਣੇ ਮਾਥੇ ਛਾਈ। ਨਾਮ ਤੋਂ ਐਸੇ ਵਿਹੂਣੇ ਲੋਕ, ਸੱਖਣੇ ਮਨੁੱਖ ਇਸ ਤਰ੍ਹਾਂ ਦੇ ਹਨ ਜਿਵੇਂ ਮੱਥੇ ਦੇ ਉੱਤੇ ਸਵਾਹ ਲਗਾ ਲਈ ਹੋਏ, ਕਾਲਸ਼ ਲਗਾ ਲਈ ਹੋਏ। ਨਾਮ ਵਿਹੂਣੇ ਮਾਥੇ ਛਾਈ, ਸਾਚ ਧਣੀ ਜਗ ਆਏ ਬਿਨਾਸਾ। ਇਹ ਚੀਜ਼ ਦਾ ਤੂੰ ਹੰਕਾਰ ਚੱਕੀ ਫਿਰਦਾ। ਮਾਲਕ ਆਖਣ ਲੱਗੇ, ਇੱਕ ਦਿਨ ਖਤਮ ਹੋਣਾ ਹੈ ਇਹਨੇ, ਕਿਹੜੀ ਚੀਜ਼ ਦਾ ਹੰਕਾਰ ਚੱਕ ਰਿਹਾ ਹੈ?
ਧੀ ਦਾ, ਪੁੱਤ ਦਾ, ਬਿਜ਼ਨਸ ਦਾ, ਨੌਕਰੀ ਦਾ, ਕਾਰ ਦਾ, ਕਿਹੜੀ ਕਿਹੜੀ ਚੀਜ਼ ਦਾ ਹੰਕਾਰ ਚੱਕ ਰਿਹਾ ਹੈ? ਹੋ ਸਕਦਾ ਜਿਹੜੀ ਚੀਜ਼ ਵਾਸਤੇ ਤੂੰ ਲੜ ਲੜ ਕੇ ਮਾਰਿਆ, ਉਹ ਚੀਜ਼ ਤੇਰੀ ਬਣੇ ਹੀ ਨਾ। ਬਹੁਤੇ ਲੋਕ ਐਸੇ ਨੇ ਕਿ ਇਹਨਾਂ ਵਾਸਤੇ ਮੈਂ ਇਹ ਕੁਝ ਕੀਤਾ, ਅੱਜ ਇਹ ਮੇਰੇ ਨਾਲ ਆਹ ਕੁਝ ਕਰ ਰਹੇ ਨੇ। ਕੌਣ? ਧੀ ਤੇ ਪੁੱਤ, ਜਿਨ੍ਹਾਂ ਨੂੰ ਜੰਮਿਆ ਸੀ, ਜਿਨ੍ਹਾਂ ਨੂੰ ਪਾਲਿਆ ਸੀ। ਪਾਤਸ਼ਾਹ ਕਹਿਣ ਲੱਗੇ, ਬਣਨਾ ਨਹੀਂ ਛੂਟਸ ਪ੍ਰਾਣੀ ਗੁਰਮੁਖ ਦਾਸਾ। ਉਹ ਪ੍ਰਾਣੀ, ਉਹ ਗੁਰਮੁਖ, ਉਹ ਦਾਸ ਬਣ ਕੇ ਇਸ ਬੰਧਨ ਤੋਂ ਮੁਕਤ ਹੁੰਦਾ ਹੈ। ਜਗ ਮੋਹਿ ਬਾਂਧਾ ਬਹੁਤੀ ਆਸਾ, ਜੱਗ ਦੇ ਮੋਹ ਵਿੱਚ ਬੱਝਾ ਹੋਇਆ ਹੈ, ਬੱਝਾ ਰਹਿੰਦਾ ਹੈ ਤੇ ਪਤਾ ਨਹੀਂ ਕਿੰਨਿਆਂ ਲੋਕਾਂ ਦੇ ਉੱਤੇ ਆਸਾਂ ਲਾਈ ਫਿਰਦਾ ਹੈ। ਗੁਰਮਤਿ ਇੱਕ ਭਏ ਉਦਾਸਾ, ਪਰ ਵੱਡੇ ਭਾਗੀ ਉਹ ਮਨੁੱਖ ਨੇ ਜੋ ਗੁਰੂ ਦੀ ਦਿੱਤੀ ਹੋਈ ਸਿੱਖਿਆ ਤੋਂ, ਇਹ ਸਿੱਖਿਆ ਲੈ ਕੇ ਐਸੇ ਮੋਹ ਤੋਂ ਨਿਰਲੇਪ ਰਹਿੰਦੇ ਹਨ, ਉਦਾਸ ਰਹਿੰਦੇ ਹਨ। ਅੰਤਰ ਨਾਮ ਕਮਲ ਪ੍ਰਗਾਸਾ, ਉਹਨਾਂ ਦੇ ਅੰਦਰ ਪ੍ਰਭੂ ਦੇ ਗੁਣਾਂ ਦਾ ਨਾਮ ਵਸਿਆ ਰਹਿੰਦਾ ਹੈ ਤੇ ਮਹਾਰਾਜ ਆਖਣ ਲੱਗੇ ਕਮਲ ਦੇ ਫੁੱਲ ਵਾਂਗ ਉਹ ਖਿੜੇ ਰਹਿੰਦੇ ਹਨ। ਤਿਨ ਕੋ ਨਾਹੀ ਜਮ ਕੀ ਤਰਾਸਾ, ਉਹਨਾਂ ਨੂੰ ਫਿਰ ਮੌਤ ਦਾ ਡਰ ਨਹੀਂ ਰਹਿੰਦਾ। ਇਹ ਨਹੀਂ ਕਹਿੰਦੇ ਕਿ ਲਾਲਚੀ ਹੋ ਕੇ ਮੈਂ ਆਪਣੇ ਧਰਮ ਤੋਂ ਮੁਨਕਰ ਹੋ ਜਾਵਾਂ। ਤੇ ਧਰਮ ਕੇਵਲ ਗਾਤਰਾ ਪਾਉਣਾ, ਪਾਠ ਕਰਨਾ ਧਰਮ ਨਹੀਂ ਹੋਇਆ ਕਰਦਾ। ਧਰਮ ਇੱਕ ਦੀਨ ਹੈ, ਦੀਨ ਹੈ ਬੰਦੇ ਦਾ ਈਮਾਨ ਹੈ ਧਰਮ, ਬੰਦੇ ਦੀ ਇੱਕ ਰਿਸਪੌਂਸਿਬਿਲਟੀ ਹੈ ਧਰਮ, ਬੰਦੇ ਦੀ ਇੱਕ ਜ਼ਿੰਮੇਵਾਰੀ ਹੈ ਧਰਮ, ਬੰਦੇ ਦਾ ਫਰਜ਼ ਹੈ ਧਰਮ। ਪਾਤਸ਼ਾਹ ਕਹਿਣ ਲੱਗੇ, ਤਿਨ ਕੋ ਨਾਹੀ ਜਮ ਕੀ ਤਰਾਸਾ, ਉਹ ਮੌਤ ਦੇ ਡਰ ਤੋਂ ਬਿਲਕੁਲ ਉਹ ਮੁਨਕਰ ਹੋ ਕੇ ਜਿੰਦਾ ਕਿ ਮੈਨੂੰ ਐਸੀ ਮੌਤ ਦਾ ਡਰ ਨਹੀਂ ਹੈ ਜਿਹੜਾ ਮੈਨੂੰ ਸੱਚੇ ਰਸਤੇ ਤੋਂ ਭਟਕਾ ਸਕੇ। ਮਹਾਰਾਜ ਆਖਣ ਲੱਗੇ, ਜੱਗ ਤ੍ਰੇਹ ਜਿਤ ਕਾਮਨ ਹਿਤਕਾਰੀ। ਪਰ ਇਹ ਜਿਹੜਾ ਇਹ ਜੱਗ ਹੈ ਨਾ, ਮਹਾਰਾਜ ਕਹਿੰਦੇ ਇਸ ਤਰ੍ਹਾਂ ਹੈ, ਇਸ ਤਰ੍ਹਾਂ ਦਾ ਹੈ ਜਿਵੇਂ ਇਸਤਰੀ ਦੇ ਭਰਮ ਦੇ ਵਿੱਚ ਪੈ ਕੇ ਇਨਸਾਨ ਭਰਮਾ ਨਹੀਂ ਲੈਂਦਾ ਆਪਣੇ ਆਪ ਨੂੰ। ਕਾਮਨ ਹਿਤਕਾਰੀ। ਮਹਾਰਾਜ ਕਹਿਣ ਲੱਗੇ, ਗੁਰੂ ਦੀ ਸ਼ਰਨ ਤੋਂ ਖੁੰਝ ਕੇ ਮਨੁੱਖ ਜੱਗ ਕਾਮਾਤਰ ਹੋ ਕੇ ਇਸਤਰੀ ਦੇ ਮੋਹ ਵਿੱਚ ਫਸਿਆ ਰਹਿੰਦਾ, ਭਾਵੇਂ ਉਹ ਮਾਇਆ ਹੈ ਤੇ ਭਾਵੇਂ ਉਹ ਸਰੀਰਕ ਤੌਰ ਉੱਪਰ ਹੈ। ਮਹਾਰਾਜ ਆਖਣ ਲੱਗੇ, ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਇਹ ਪਰਿਵਾਰ ਦੇ ਪਿੱਛੇ ਲੱਗ ਕੇ, ਪਰਿਵਾਰ ਨੂੰ ਮੈਂ ਇੱਥੇ ਜਿਹੜਾ ਪਹਿਲਾਂ ਮੈਂ ਸਟੇਟਮੈਂਟ ਦਿੱਤੀ ਹੈ ਉਹਨੇ, ਜ਼ਿੰਮੇਵਾਰੀ ਦਾ ਨਾਮ ਧਰਮ ਹੈ। ਬੱਚਿਆਂ ਪ੍ਰਤੀ ਜ਼ਿੰਮੇਵਾਰੀ ਛੱਡ ਕੇ ਕੋਈ ਕਹੇ ਮੈਂ ਧਰਮੀ ਬਣ ਗਿਆ, ਮਹਾਰਾਜ ਕਹਿੰਦੇ ਨਾ। ਜੇ ਬੱਚਿਆਂ ਨੂੰ ਦੁਨੀਆ ਉੱਤੇ ਲੈ ਕੇ ਆਇਆ, ਇਹਨਾਂ ਪ੍ਰਤੀ ਤੇਰੀ ਜ਼ਿੰਮੇਵਾਰੀ ਵੀ ਧਰਮ ਹੈ। ਤੇ ਪਾਤਸ਼ਾਹ ਕਹਿਣ ਲੱਗੇ, ਕੇਵਲ ਇਹਨਾਂ ਬਾਰੇ ਸੋਚ ਕੇ ਕਿ ਇਹਨਾਂ ਦੇ ਮਗਰ ਲੱਗਿਆ ਰਹੇ ਤੇ ਸਾਰੀ ਜ਼ਿੰਦਗੀ ਖਰਾਬ ਕਰ ਲਈ, ਕਿਸੇ ਦੇ ਹੱਕ ਵੀ ਮਾਰ ਲਿਆ, ਕਿਸੇ ਦੀ ਰੋਟੀ ਵੀ ਮਾਰ ਲਈ, ਕਿਸੇ ਦਾ ਨਿਵਾਲਾ ਵੀ ਖੋਹ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾ ਲਿਆ। ਪਾਤਸ਼ਾਹ ਕਹਿੰਦੇ, ਪੁੱਤਰ ਕਲੱਤਰ ਲਗ ਨਾਮ ਵਿਸਾਰੀ, ਬਿਰਥਾ ਜਨਮ ਗਵਾਇਆ ਬਾਜੀ ਹਾਰੀ। ਆਪਣੇ ਜਨਮ ਦੀ ਬਾਜੀ ਹਾਰ ਲਈ। ਸਤਿਗੁਰੂ ਸੇਵੈ ਕਰਨੀ ਸਾਰੀ। ਐਸਾ ਮਨੁੱਖ ਗੁਰੂ ਨੂੰ ਸੇਵ ਕੇ ਆਪਣੀ ਨਿੱਤ ਦੀ ਕਰਮ ਸ੍ਰੇਸ਼ਟ ਕਰ ਲੈਂਦਾ ਹੈ। ਬਾਹਰੋਂ ਹਉਮੈ ਕਹੇ ਕਹਾਏ, ਅੰਦਰੋਂ ਤੇ ਉਹ ਨਿਰਮਲ ਰਹਿੰਦਾ ਹੈ, ਬਾਹਰੋਂ ਵੀ ਉਹ ਬੇਸ਼ੱਕ ਨਿਰਮਲ ਹੈ, ਪਰ ਲੋਕੀ ਆਖਦੇ ਨੇ, ਵੇਖਿਆ ਗਾਤਰਾ ਪਾਇਆ, ਪੈਸਾ ਕਿੰਨਾ ਕਮਾ ਰਿਹਾ, ਕਿਹਦੇ ਵਾਸਤੇ ਕਮਾ ਰਿਹਾ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਪੈਸਾ ਕਮਾਉਣਾ ਪਾਪ ਥੋੜ੍ਹੀ ਹੈ। ਲੱਖੀ ਸ਼ਾਹ ਵਣਜਾਰੇ ਦਾ ਕਿਤੇ ਥੋੜ੍ਹਾ ਪੈਸਾ ਸੀ। ਦੀਵਾਨ ਟੋਡਰਮੱਲ ਨੇ ਸਾਹਿਬਜ਼ਾਦਿਆਂ ਦੀ ਸੰਸਕਾਰ ਵਾਸਤੇ ਜ਼ਮੀਨ ਖਰੀਦੀ ਹੈ। ਪੈਸਾ ਸੀ ਦੀਵਾਨ ਟੋਡਰਮੱਲ ਕੋਲ, ਤਾਂ ਹੀ ਖਰੀਦ ਸਕਿਆ ਹੈ ਨਾ। ਜਿਲਦ ਕੁਰਾਨ ਦੀ, ਗਊ ਆਟੇ ਦੀ, ਕਿਲੇ ਦੇ ਬਾਹਰ ਟਿਕਾ ਕੇ ਮੁਕਰੇ। ਟੋਡਰ ਮੱਲ ਵਿਛਾਈਆਂ ਮੋਹਰਾਂ, ਮੋਹਰਾਂ ਹੱਥੀਂ ਵਿਛਾ ਕੇ ਮੁਕਰੇ। ਵਜੀਦ ਖਾਨ ਵਰਗੇ ਫੇਰ ਮੁੱਕਰ ਕੇ ਬੈਠ ਗਏ ਕਿ ਟੋਡਰ ਮੱਲ, ਜਿਹੜੇ ਤਰੀਕੇ ਨਾਲ ਮੋਹਰਾਂ ਤੂੰ ਵਿਛਾ ਰਿਹਾ, ਤੈਨੂੰ ਉਹ ਤਰੀਕੇ ਨਾਲ ਮੋਹਰਾਂ ਵਿਛਾਉਣ ਨੂੰ ਨਹੀਂ ਸੀ ਕਿਹਾ। ਖੜੇ ਪਲ ਮੋਹਰਾਂ ਵਿਛਾ। 78,000 ਸੋਨੇ ਦੀਆਂ ਮੋਹਰਾਂ ਟੋਡਰ ਮੱਲ ਨੇ ਫਿਰ ਵਿਛਾਈਆਂ ਸੀ। ਥੋੜਾ ਪੈਸਾ ਸੀ ਟੋਡਰ ਮੱਲ ਦੇ ਕੋਲ। ਫਿਰ ਟੋਡਰ ਮੱਲ ਦੀ ਹਵੇਲੀ ਨੂੰ ਜਹਾਜ਼ੀ ਹਵੇਲੀ ਕਹਿੰਦੇ ਸਨ। ਉਹਦੀ ਸਾਰੀ ਸ਼ੇਪ ਜਿਹੜੀ ਸੀ ਸਮੁੰਦਰੀ ਜਹਾਜ਼ ਵਰਗੀ ਬਣੀ ਹੋਈ ਸੀ। ਕਿੰਨਾ ਪੈਸਾ ਹੋਏਗਾ? ਪੈਸਾ ਕਮਾਉਣਾ ਪਾਪ ਥੋੜੀ ਹੈ, ਪਰ ਅੰਦਰੋਂ ਜੁੜਿਆ ਹੋਇਆ ਸੀ। ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਪ੍ਰਤੀ ਪਿਆਰ ਸੀ, ਪਿਆਰ ਸੀ ਸਾਹਿਬਜ਼ਾਦਿਆਂ ਦੇ ਪ੍ਰਤੀ। ਪਾਤਸ਼ਾਹ ਕਹਿਣ ਲੱਗੇ, ਅੰਦਰੋਂ ਮੁਕਤ, ਮੁਕਤ ਹੈ, ਟੁੱਟਿਆ ਹੋਇਆ ਪੈਸੇ ਦੇ ਮੋਹ ਤੋਂ। ਹਉਮੈ ਕਹੇ ਕਹਾਏ, ਲੋਕੀ ਕਹਿੰਦੇ ਵੇਖ ਕਿੰਨਾ ਪੈਸੇ ਦਾ ਹੰਕਾਰ ਹੈ, ਕਿੰਨਾ ਪੈਸਾ ਕਮਾ ਰਿਹਾ ਹੈ। ਅੰਦਰੋਂ ਮੁਕਤ ਲੇਪ ਕਦੇ ਨਾ ਲਾਏ। ਅੰਦਰੋਂ ਮੁਕਤ ਹੈ, ਉਹਨੂੰ ਮਾਇਆ ਦਾ ਲੇਪ ਲੱਗਦਾ ਨਹੀਂ। ਮਾਇਆ ਮੋਹ ਗੁਰ ਸ਼ਬਦ ਜਲਾਏ, ਗੁਰੂ ਦੇ ਸ਼ਬਦ ਰਾਹੀਂ ਮਾਇਆ ਦੇ ਮੋਹ ਨੂੰ ਜਲਾ ਲੈਂਦਾ ਹੈ। ਨਿਰਮਲ ਨਾਮ ਸਦ ਹਿਰਦੇ ਧਿਆਏ, ਪ੍ਰਭੂ ਦੇ ਨਿਰਮਲ ਨਾਮ ਨੂੰ ਹਿਰਦੇ ਵਿੱਚ ਧਿਆਉਂਦਾ ਹੈ। ਧਾਵਤ ਰਾਖੇ ਠਾਕ ਰਹਾਏ, ਆਪਣੇ ਭਟਕਦੇ ਹੋਏ ਮਨ ਦੀ ਰਾਖੀ ਕਰਦਾ ਹੈ, ਮੋਹ ਨੂੰ ਰੋਕ ਕੇ ਰੱਖਦਾ ਹੈ। ਸਿੱਖ ਸੰਗਤ ਕਰਮ ਕਮਾਏ। ਮਾਲਕ ਕਹਿਣ ਲੱਗੇ, ਗੁਰੂ ਦੀ ਦਿੱਤੀ ਹੋਈ ਸੰਗਤ ਵਿੱਚ ਜਦੋਂ ਮਿਲਦਾ ਹੈ, ਮਾਲਕ ਆਖਣ ਲੱਗੇ, ਗੁਰ ਬਿਨ ਭੂਲੋ ਆਵੇ ਜਾਏ। ਉਹ ਬੰਦਾ, ਜਿਹੜੇ ਇਨਸਾਨ ਗੁਰੂ ਦੀ ਸੰਗਤ ਨੂੰ ਛੱਡ ਕੇ ਆਪਣੇ ਮਨ ਪਿੱਛੇ ਤੁਰਦੇ ਹਨ, ਮਾਲਕ ਆਖਣ ਲੱਗੇ ਭੁੱਲੇ ਹੋਏ, ਭੁੱਲੇ ਭਟਕਦੇ ਰਸਤੇ ਉੱਤੇ ਤੁਰਦੇ ਹਨ। ਨਦਰ ਕਰੇ ਸੰਜੋਗ ਮਿਲਾਏ, ਜਿਹਦੇ ਉੱਤੇ ਗੁਰੂ ਨਦਰ ਕਰਦਾ ਹੈ, ਸੰਜੋਗ ਮਿਲਾ ਦਿੰਦਾ ਹੈ। ਰੂੜੋ ਕਹੋ ਨਾ ਕਹਿਆ ਜਾਏ। ਹੇ ਪ੍ਰਭੂ, ਤੂੰ ਸੁੰਦਰ ਹੈ, ਤੇਰੇ ਅੰਦਰ ਬੇਅੰਤ ਐਸੇ ਗੁਣ ਨੇ, ਪਰ ਤੇਰੇ ਗੁਣਾਂ ਨੂੰ ਦੱਸਿਆ ਨਹੀਂ ਜਾ ਸਕਦਾ। ਤੂੰ ਕੀ ਕੀ ਦੇ ਸਕਦਾ ਹੈ, ਤੂੰ ਸਹਿਜ ਦੇ ਸਕਦਾ ਹੈ। ਇਨਸਾਨ ਪੈਸਾ ਮੰਗ ਰਿਹਾ ਹੈ ਨਾ, ਇਨਸਾਨ ਦਾਤਾ ਮੰਗ ਰਿਹਾ ਹੈ, ਮਾਲਕ ਮੈਨੂੰ ਮਿਹਨਤੀ ਬਣਾ, ਤੇ ਮਿਹਨਤੀ ਮੈਨੂੰ ਬਣਾ ਧਰਮ ਦੀ ਕਿਰਤ ਕਰਨ ਦਾ। ਇਹ ਚੀਜ਼ ਮੰਗੀਏ ਹਾਂ।
ਪੈਸਾ ਨਾ ਮੰਗੀਏ, ਮਹਾਰਾਜ ਤੂੰ ਮਿਹਨਤ ਦੇ, ਤੂੰ ਮੈਨੂੰ ਮਿਹਨਤ ਧਰਮ ਦੀ ਦੇ। ਪਾਤਸ਼ਾਹ ਕਹਿਣ ਲੱਗੇ, ਰੂੜੋ ਕਹੋ ਨਾ ਕਹਿਆ ਜਾਏ, ਹੇ ਪ੍ਰਭੂ ਤੂੰ ਬੇਅੰਤ ਸੁੰਦਰ ਹੈ, ਕਥ ਕਥੋ ਨਾ ਕੀਮਤ ਪਾਏ, ਪਰ ਤੂੰ ਕਿਹੋ ਜਿਹਾ ਸੁੰਦਰ ਹੈ ਇਹਦੀ ਕੋਈ ਬਿਆਨਤਾ ਨਹੀਂ ਕੀਤੀ ਜਾ ਸਕਦੀ। ਸਭ ਦੁੱਖ ਤੇਰੇ ਸੁਖ ਰਜ਼ਾਈ, ਜਿੰਨੇ ਵੀ ਫਿਰ ਦੁੱਖ ਮਿਲਦੇ ਨੇ ਪ੍ਰਭੂ ਤੇਰੇ ਰਜ਼ਾ ਵਿੱਚ ਰਹਿ ਕੇ ਉਹ ਸੁੱਖਾਂ 'ਚ ਬਦਲ ਜਾਂਦੇ ਨੇ। ਸਭ ਦੁੱਖ ਮੇਟੇ ਸਾਚੇ ਨਾਏ, ਸਾਰੇ ਦੁੱਖਾਂ ਨੂੰ ਮਿਟਾ ਦਿੰਦਾ ਹੈ। ਕਰ ਬਿਨ ਵਾਜਾ, ਇਨਸਾਨ ਕਹਿੰਦਾ ਵੇ ਕਿੰਨਾ ਖੁਸ਼ ਝੂਮਦਾ ਫਿਰਦਾ ਤੇ ਝੂਮਿਆ ਜਾਂਦਾ ਤਾਲਾਂ ਦੇ ਨਾਲ ਤੇ ਵਾਜਿਆਂ ਦੇ ਨਾਲ। ਪਾਤਸ਼ਾਹ ਕਹਿਣ ਲੱਗੇ ਉਹਦੇ ਮਨ ਦੇ ਅੰਦਰ ਕਰ ਬਿਨ ਵਾਜਾ, ਹੱਥਾਂ ਦੇ ਬਿਨਾਂ ਵਾਜੇ ਵੱਜਦੇ ਨੇ, ਪੱਗ ਬਿਨ ਤਾਲਾ ਤੇ ਪੈਰਾਂ ਤੋਂ ਬਿਨਾਂ ਨੱਚਦਾ, ਅੰਦਰ ਖੁਸ਼ੀ ਹੈ। ਜੇ ਸ਼ਬਦ ਬੁੱਝੇ ਤਾਂ ਸੱਚ ਨਿਹਾਲਾ, ਜਿਹੜਾ ਗੁਰੂ ਦੇ ਸ਼ਬਦ ਨੂੰ ਸਮਝ ਲੈਂਦਾ ਹੈ, ਪਾਤਸ਼ਾਹ ਕਹਿਣ ਲੱਗੇ ਉਹ ਨਿਹਾਲ ਹੋ ਜਾਂਦਾ ਹੈ।